ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਆਪਾਂ ਬਾਰ੍ਹਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਉਹ ਕਰਨੀ ਹੈ। ਅਗੰਮ ਅਗੋਚਰਾ ਤੇਰਾ ਅੰਤ ਨ ਪਾਇਆ, ਅੰਤੋ ਨਾ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੈ। ਆਖੇ ਤਾਂ ਵੇਖੈ ਸਭ ਤੂੰ ਹੈ, ਜਿਨ ਜਗਤ ਉਪਾਇਆ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨਾ ਪਾਇਆ। ਗੁਰੂ ਅਮਰਦਾਸ ਜੀ ਮਹਾਰਾਜ ਆਨੰਦੁ ਸਾਹਿਬ ਦੀ ਬਾਣੀ ਵਿੱਚ ਬਾਰ੍ਹਵੀਂ ਪੌੜੀ ਵਿੱਚ ਸਾਨੂੰ ਸਮਝਾਉਂਦੇ ਹੈ ਕਿ ਹੇ ਮਨੁੱਖ, ਉਹ ਪ੍ਰਮਾਤਮਾ ਅਗੰਮ ਅਗੋਚਰ ਹੈ, ਉਹ ਸਾਡੀ ਪਹੁੰਚ ਤੋਂ ਬਾਹਰ ਹੈ ਪਿਆਰਿਓ। ਨਾ ਸਾਡੇ ਉਹ ਦਿਮਾਗ ਦੇ ਵਿੱਚ ਆਉਣ ਵਾਲਾ ਹੈ, ਦਿਮਾਗ ਦੇ ਵਿੱਚ ਸਾਡੇ ਆ ਨਹੀਂ ਸਕਦਾ ਜੀ ਉਹ। ਮੁਹੰਮਦ ਸਾਹਿਬ ਦੇ ਜੀਵਨ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਜੀ। ਉਹ ਅਕਾਲ ਪੁਰਖ ਅੱਲਾ ਨੂੰ ਕਹਿੰਦਾ ਵੀ ਅੱਲਾ, ਤੂੰ ਮੇਰੇ ਵਿੱਚ ਸਾਰਾ ਆ ਜਾ, ਕਿਰਪਾ ਕਰਕੇ ਬੇਨਤੀ ਹੈ ਤੇਰੇ ਮੂਹਰੇ। ਕਹਿੰਦੇ ਉਹਨਾਂ ਨੂੰ ਅੰਦਰੋਂ ਆਕਾਸ਼ਬਾਣੀ ਹੋਈ ਵੀ ਮੁਹੰਮਦ ਸਾਹਿਬ, ਸੂਰਜ ਦੀ ਕਿਰਨ ਆ ਸਕਦੀ ਹੈ, ਸੂਰਜ ਨਹੀਂ ਤੇਰੇ ਅੰਦਰ ਆ ਸਕਦਾ। ਸੂਰਜ ਦੀ ਰੌਸ਼ਨੀ ਕਿਰਨ ਆ ਸਕਦੀ ਤੇਰੇ ਅੰਦਰ, ਪਰ ਸੂਰਜ ਤੇਰੇ ਵਿੱਚ ਨਹੀਂ ਸਮਾਉਣਾਗਾ, ਚੱਲਿਆ ਨਹੀਂ ਜਾਣਾ ਤੇਥੋਂ। ਕਹਿੰਦਾ ਨਾ, ਕਹਿ ਦਈਏ ਵੀ ਹਿੰਡ ਪੈ ਗਏ ਮੁਹੰਮਦ ਸਾਹਿਬ। ਕਹਿੰਦੇ ਮੁਹੰਮਦ ਸਾਹਿਬ ਨੂੰ ਕਹਿੰਦੇ ਲੈ ਫਿਰ ਭਾਈ, ਕਹਿੰਦੇ ਜਦੋਂ ਪਰਮਾਤਮਾ ਨੇ ਆਪਣਾ ਪ੍ਰਕਾਸ਼ ਛੱਡਿਆ, ਮੁਹੰਮਦ ਸਾਹਿਬ ਨੂੰ ਤਿੰਨ ਦਿਨ ਸੁਰਤ ਨਹੀਂ ਆਈ, ਤਿੰਨ ਦਿਨ ਸੁਰਤ ਬੇਹੋਸ਼ ਹੋ ਗਏ। ਕਿਉਂ? ਪਰਮਾਤਮਾ ਸਾਡੇ ਵਿੱਚ ਸਮਾ ਨਹੀਂ ਸਕਦਾ, ਉਹ ਅਗੰਮ ਅਗੋਚਰ ਹੈ ਜੀ, ਪਹੁੰਚ ਤੋਂ ਬਾਹਰ ਹੈ ਪਿਆਰਿਓ। ਨਾ ਸਾਡੀਆਂ ਅੱਖਾਂ ਨਾਲ ਆਪਾਂ ਵੇਖ ਸਕਦੇ ਹਾਂ, ਨਾ ਉਹਨੂੰ ਜ਼ਬਾਨ ਨਾਲ ਬਿਆਨ ਕਰ ਸਕਦੇ ਹਾਂ, ਨਾ ਕੰਨਾਂ ਨਾਲ ਉਹਦੀ ਉਹਨੂੰ ਸੁਣ ਸਕਦੇ ਹਾਂ ਅਸੀਂ। ਅਣਹਦ ਵਾਜੇ ਵੱਜਦੇ ਰੱਬ ਦੇ ਪਿਆਰੇ ਅੰਦਰ, ਪਰ ਉਸ ਧੁਨ ਨੂੰ ਰੱਬ ਦੇ ਪਿਆਰੇ ਸੁਣਦੇ ਰਹਿੰਦੇ ਹੈ ਜੀ, ਲਗਾਤਾਰ ਨਿਰੰਤਰ ਸੁਣਦੇ ਰਹਿੰਦੇ ਹੈ। ਉਹ ਧੁਨ ਫਿਰ ਸਾਰੇ ਦੁੱਖਾਂ ਦਾ ਨਾਸ਼ ਕਰ ਦਿੰਦੀ ਹੈ, ਸਾਰੇ ਦੁੱਖਾਂ ਦਾ ਨਾਸ਼। ਸੁਣਿਆ ਦੁੱਖ ਪਾਪ ਕਾ ਨਾਸ਼। ਨਾਮ ਦੀ ਧੁਨ ਨੂੰ ਸੁਣਦੇ ਹੀ ਦੁੱਖਾਂ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਬਾਣੀ ਦੀ ਧੁਨ ਸੁਣਦਿਆਂ ਹੀ, ਬਾਣੀ ਨੂੰ ਜਪਦਿਆਂ ਹੀ ਕਹਿੰਦੇ ਤੇਰੇ ਦੁੱਖਾਂ ਪਾਪਾਂ ਦਾ ਬੰਦਿਆਂ ਨਾਸ਼ ਹੋ ਜਾਊਗਾ। ਸੋ ਗੁਰੂ ਜੀ ਕਹਿੰਦੇ ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ, ਤੇਰਾ ਅੰਤ ਨਹੀਂ ਪਾਇਆ। ਫਿਰ ਇੱਕ ਵਾਰ ਦ੍ਰਿੜ ਕਰਾਉਂਦੇ, ਕਹਿੰਦੇ ਅੰਤੋ ਨਾ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣੇ। ਤੇਰਾ ਅੰਤ ਨਹੀਂ ਮਾਲਕ ਜੀ ਪਾਇਆ।
ਗੁਰੂ ਸਾਹਿਬ ਜੀ ਨੇ ਆਪਾਂ ਅੰਤ ਨ ਕਰਨਾ ਦੇਨ ਅੰਤ, ਅੰਤ ਨ ਵੇਖਣ ਸੋਹਣਾ ਅੰਤ, ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਕਾਰ, ਅੰਤ ਨ ਜਾਪੈ ਪਾਰਾਵਾਰ, ਅੰਤ ਕਾਰਨ ਕੀਤੇ ਬਿਲਲਾਹੇ, ਨਾਨਕ ਅੰਤ ਨਾ ਪਾਏ ਜਾਏ। ਅੰਤ ਨਹੀਂ ਪਾਉਣਾ ਮਾਲਕ ਜੀ, ਤੇਰਾ ਅੰਤ ਹੈ ਹੀ ਨਹੀਂਗਾ, ਤੂੰ ਹੈ ਹੀ ਬੇਅੰਤ। ਅੰਤੋ ਨਾ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣੇ। ਤੂੰ ਆਪਣਾ ਆਪ ਹੀ ਜਾਣਦਾ ਹੈ, ਆਪਣੇ ਆਪ ਤੋਂ ਜਾਣਦਾ ਹੈ। ਕਿੱਡਾ ਵੱਡਾ ਹੈ ਮਾਲਕ ਜੀ, ਕਿੱਡਾ ਤੇਰਾ ਪਸਾਰਾ ਹੈ। ਜੀ ਜੰਤ ਸਭ ਖੇਲ ਤੇਰਾ। ਆ ਜਿਹੜੇ ਜੀ ਜੰਤ ਬਣਾਏ ਆ ਨਾ ਮਾਲਕ ਜੀ, ਇਹ ਤਾਂ ਤੇਰਾ ਖੇਲ ਹੈ। ਕਿਸੇ ਨੂੰ ਬਣਾ ਦੇਣਾ ਹੈ, ਕਿਸੇ ਨੂੰ ਢਾਹ ਦੇਣਾ ਹੈ। ਕਿੰਨੀ ਦੁਨੀਆ ਜਨਮ ਲੈ ਰਹੀ ਹੈ, ਕਿੰਨੀ ਦੁਨੀਆ ਸਕਿੰਟਾਂ ਦੇ ਹਿਸਾਬ ਨਾਲ ਇਸ ਦੁਨੀਆ ਦੇ ਵਿੱਚੋਂ ਜਾ ਰਹੀ ਹੈ ਪਿਆਰਿਓ। ਗੁਰੂ ਜੀ ਕਹਿੰਦੇ ਜੀ ਜੰਤ ਸਭ ਖੇਲ ਤੇਰਾ, ਇਹ ਤਾਂ ਖੇਲ ਹੈ ਮਾਲਕ ਜੀ ਤੇਰਾ। ਬਣਾ ਲਿਆ ਢਾਹ ਲਿਆ, ਬਣਾ ਲਿਆ ਢਾਹ ਲਿਆ। ਕਿਆ ਕੋ ਆਖ ਵਖਾਣੇ, ਮੈਂ ਕਿਵੇਂ ਬਿਆਨ ਕਰਾਂ ਮਾਲਕ ਜੀ ਤੈਨੂੰ? ਨਾ, ਮੈਂ ਤੈਨੂੰ ਤੇਰੇ ਤੈਨੂੰ ਮੈਂ ਬਖਾਨ ਕਰ ਨਹੀਂ ਸਕਦਾ, ਤੈਨੂੰ ਮੈਂ ਬਿਆਨ ਕਰ ਹੀ ਨਹੀਂ ਸਕਦਾ ਮਾਲਕ ਜੀ। ਆਖੇ ਤਾਂ ਵੇਖੈ ਸਭ ਤੂੰ ਹੈ, ਤੂੰ ਆਖ ਵੀ ਰਿਹਾ, ਵੇਖ ਵੀ ਰਿਹਾ, ਜਿਨ ਜਗਤ ਉਪਾਇਆ, ਸਾਰਾ ਜਗਤ ਤੈਨੂੰ ਤੂੰ ਉਪਾਇਆ ਮਾਲਕ, ਤੇਥੋਂ ਪੈਦਾ ਹੋਇਆ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨਾ ਪਾਇਆ। ਤੂੰ ਸਾਡੀ ਪਹੁੰਚ ਤੋਂ ਬਾਹਰ ਹੈ ਅਕਾਲ ਪੁਰਖ ਵਾਹਿਗੁਰੂ, ਤੂੰ ਅਗੰਮ ਅਗੋਚਰ ਹੈ ਤੇ ਤੇਰਾ ਅੰਤ ਕਿਸੇ ਨੇ ਪਾਇਆ ਨਹੀਂ ਅੱਜ ਤੱਕ। ਸਾਇੰਸ ਨੇ, ਸਾਇੰਸ ਜਾਂਦੀ ਹੈ ਜੀ ਨੇੜੇ ਜੇ, ਉਰਲੇ ਕੰਢੇ ਤੇ ਰਹਿ ਜਾਂਦੀ ਹੈ ਫਿਰ, ਕਿਉਂਕਿ ਪਰਮਾਤਮਾ ਤਾਂ ਉੱਥੋਂ ਸ਼ੁਰੂ ਹੁੰਦਾ ਹੈ ਜਿੱਥੇ ਸਾਇੰਸ ਦਾ ਗਿਆਨ ਖਤਮ ਹੋ ਜਾਂਦਾ ਹੈ ਪਿਆਰਿਓ। ਸਾਇੰਸ ਜਾਂਦੀ ਹੈ, ਅਣੂ ਲੱਭ ਗਏ ਇਹਨਾਂ ਨੂੰ ਪਹਿਲਾਂ, ਫਿਰ ਪਰਮਾਣੂ ਲੱਭ ਗਏ ਇਹਨਾਂ ਨੂੰ। ਅਣੂ ਜਿਹੜੇ ਜਿਹੜੇ ਪੜ੍ਹਦੇ ਆ ਨਾ ਬੱਚਿਆਂ ਨੂੰ, ਉਹਨਾਂ ਨੂੰ ਪਤਾ ਜੀ ਇਸ ਗੱਲ ਦਾ। ਅਣੂ ਲੱਭ ਗਿਆ ਸੀ, ਸਾਇੰਸ ਵਾਲਿਆਂ ਨੇ ਬੜੀਆਂ ਟਾਹਰਾਂ ਮਾਰੀਆਂ, ਕਹਿੰਦੇ ਬੜਾ ਬਰੀਕ ਤੱਤ ਲੱਭ ਲਿਆ ਸੀ, ਪਰਮਾਤਮਾ ਲੱਭ ਲਿਆ, ਕਹਿੰਦੇ ਅਸੀਂ ਅੰਸ਼ ਉਹਦਾ। ਫਿਰ ਇਹਨਾਂ ਨੂੰ ਪਰਮਾਣੂ ਮਿਲ ਗਿਆ ਜੀ। ਜਦੋਂ ਪਰਮਾਣੂ ਮਿਲਿਆ, ਕਹਿੰਦੇ ਅਸੀਂ ਪਰਮਾਤਮਾ ਦਾ ਅੰਤ ਲੱਭ ਲਿਆ ਪਰਮਾਣੂ। ਕਹਿੰਦੇ ਜੇ ਹੋਰ ਬਰੀਕ ਗਏ ਪ੍ਰੋਟੋਜੋਆ, ਕਹਿੰਦੇ ਵੀ ਹੋਰ ਮਿਲ ਗਏ ਤੂੰ ਵੀ ਬਰੀਕ। ਪਰ ਗੁਰੂ ਸਾਹਿਬ ਜੀ ਕਹਿੰਦੇ ਉਹ ਪਰਮਾਤਮਾ ਦਾ ਅੰਤ ਤੈਥੋਂ ਪਾਇਆ ਨਹੀਂ ਜਾਣਾ ਮਨਾ, ਜਿੰਨਾ ਮਰਜ਼ੀ ਬਰੀਕ, ਜਿੰਨਾ ਮਰਜ਼ੀ ਬਰੀਕ। ਕਿਉਂ? ਬਾਬਾ ਕਬੀਰ ਜੀ ਨੇ ਬਾਣੀ ਵਿੱਚ ਆਖਿਆ ਵੀ ਪਰਮਾਤਮਾ ਬਹੁਤ ਬਰੀਕ ਹੈ ਮਨਾ, ਉਹਦੇ ਤੱਕ ਤੇਰੀ ਪਹੁੰਚ ਨਹੀਂ ਹੋਣੀਗੀ, ਬਸ ਉਹਨੂੰ ਜਪਦਿਆਂ ਉਹਦੇ ਵਿੱਚ ਸਮਾਇਆ ਜਾ ਸਕਦਾ ਹੈ। ਨੂਣ ਦੀ ਡਲੀ ਅੰਤ ਪਾਉਣ ਵਾਸਤੇ ਚੱਲੀ ਸੀ ਸਮੁੰਦਰ ਦਾ, ਪਰ ਨੂਣ ਦਾ ਨੂਣ ਦੀ ਡਲੀ ਉਹ ਸਮੁੰਦਰ ਦਾ ਰੂਪ ਹੀ ਹੋ ਗਈ ਪਿਆਰਿਓ। ਤੁਰੇ ਸੀ ਬਹੁਤ ਰੱਬ ਦੇ ਪਿਆਰੇ ਪਰਮਾਤਮਾ ਨੂੰ ਪਾਉਣ ਵਾਸਤੇ, ਪਰ ਉਹ ਪਰਮਾਤਮਾ ਦਾ ਰੂਪ ਹੋ ਗਏ, ਅੰਤ ਨਹੀਂ ਪਾ ਸਕੇ। ਉਹ ਵੀ ਅਖੀਰ ਨੂੰ ਉਹਨਾਂ ਨੇ ਕਹਿ ਦਿੱਤਾ, ਤੂੰ ਬੇਅੰਤ ਹੈ ਮਾਲਕਾ, ਤੂੰ ਬੇਅੰਤ ਹੈ, ਤੇਰਾ ਅੰਤ ਨਹੀਂ ਪਾਇਆ ਜਾਣਾ। ਸੋ ਆਪਾਂ ਤੋਂ ਇਹ ਭਾਈ ਐਸੇ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾਣਾ। ਉਹਦੀਆਂ ਬੇਅੰਤ ਖੇਡਾਂ ਸੰਸਾਰ ਦੇ ਵਿੱਚ ਚੱਲ ਰਹੀਆਂ। ਆਪਾਂ ਆਪਣੇ ਮਨ ਦੇ ਮੁਤਾਬਕ, ਆਪਣੇ ਦਿਮਾਗ ਦੇ ਮੁਤਾਬਕ ਸੋਚਦੇ ਆਂ, ਜੋ ਕੁਝ ਅਸੀਂ ਕਰਨਾ ਹੁੰਦਾ ਹੈ ਸਾਡੇ ਉਤੋਂ ਵਿਪਰੀਤ ਹੁੰਦਾ ਗਾ। ਕਹਿੰਦੇ ਆ ਨਾ ਵੀ ਅੱਸੀ ਪਰਸੈਂਟ ਤੋਂ ਵੱਧ ਸਾਡੇ ਵਿਪਰੀਤ ਹੁੰਦਾ ਹੈ ਜੀ। ਮਨੁੱਖ ਜੋ ਆਪਾਂ ਚਾਹੁੰਦੇ ਆ ਉਹਦੇ ਉਲਟ ਹੁੰਦਾ ਗਾ। ਜੋ ਕੁਝ ਪ੍ਰਮਾਤਮਾ ਨੂੰ ਚੰਗਾ ਲੱਗਦਾ ਉਹੀ ਕੁਝ ਸਾਡੇ ਜੀਵਨ ਵਿੱਚ ਹੁੰਦਾ ਜੀ। ਜੋ ਤੁਧ ਭਾਵੈ ਨਾਨਕਾ ਸਾਈ ਭਲੀ ਕਾਰ, ਜੋ ਸਾਈ ਭਲੀ ਗੱਲ। ਗੁਰੂ ਜੀ ਕਹਿੰਦੇ ਉਹ ਗੱਲ ਚੰਗੀ ਆ ਮਾਲਕਾ ਜਿਹੜੀ ਜੋ ਤੈਨੂੰ ਚੰਗੀ ਲੱਗਦੀ ਹੈ, ਜੋ ਤੋਂ ਤੈਨੂੰ ਚੰਗਾ ਲੱਗਦਾ ਨਾ ਉਹੀ ਕੁਝ ਚੰਗਾ ਹੈ ਮੇਰੇ ਜੀਵਨ ਦੇ ਵਿੱਚ, ਤੇ ਬਾਕੀ ਸਭ ਕੁਝ ਜੋ ਕੁਝ ਤੈਨੂੰ ਨਹੀਂ ਚੰਗਾ ਲੱਗਦਾ ਉਹ ਕੁਝ ਨਹੀਂ ਹੁੰਦਾ। ਸੋ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਆਖਿਆ ਕਿ ਮਨਾ ਜੋ ਕੁਝ ਤੋਂ ਨਹੀਂ ਚੰਗਾ ਲੱਗਦਾ ਨਾ ਪਰਮਾਤਮਾ ਨੂੰ ਜੀਵਨ ਦੇ ਵਿੱਚ ਤੇਰੇ ਨਹੀਂ ਹੋਣਾ ਚਾਹੀਦਾ। ਸੋ ਉਹਦੀ ਰਜ਼ਾ ਵਿੱਚ ਰਹਿਣਾ ਹੀ, ਉਹਦੇ ਹੁਕਮ ਦੇ ਵਿੱਚ ਰਹਿਣਾ ਹੀ ਸਭ ਤੋਂ ਵੱਡਾ ਸੁੱਖ ਹੈ। ਉਹਦੀ ਰਜ਼ਾ ਦੇ ਵਿੱਚ, ਪ੍ਰਮਾਤਮਾ ਦੀ ਰਜ਼ਾ ਵਿੱਚ ਚੱਲਣਾ ਸਭ ਤੋਂ ਵੱਡਾ ਆਨੰਦ ਹੈ ਪਿਆਰਿਓ। ਸੋ ਰੱਬ ਦੇ ਪਿਆਰਿਆਂ ਦੀ ਸੁਰਤ ਹੈ ਜਿਹੜੀ ਉਸ ਆਨੰਦ ਵਿੱਚ ਜਿਉਂਦੀ ਹੈ, ਉਸ ਪ੍ਰਮਾਤਮਾ ਨੂੰ ਜਪਦੇ ਰਹਿੰਦੇ। ਆਪਾਂ ਵੀ ਜਪਦੇ ਰਹੀਏ ਭਾਈ, ਸਿਮਰਨ ਕਰਦੇ ਰਹੀਏ, ਗੁਰੂ ਕੋਲੋਂ ਇਹੀ ਮੰਗਣਾ ਹੈ। ਸੋ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾਸ ਗ੍ਰੰਥੀ ਸਿੰਘ ਵੱਲੋਂ ਕਿ ਵੱਡੀ ਹਾਜ਼ਰੀ ਦੇ ਵਿੱਚ ਸੰਗਤਾਂ ਨੇ, ਸਾਰੇ ਨਗਰ ਦੀਆਂ ਸੰਗਤਾਂ ਨੇ ਆਸਾ ਦੀ ਵਾਰ ਦੇ ਕੀਰਤਨ ਵਿੱਚ ਹਾਜ਼ਰੀ ਲਵਾਈ ਹੈ। ਸੋ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ, ਦਾਸ ਗ੍ਰੰਥੀ ਸਿੰਘ ਵੱਲੋਂ ਜੀ ਆਇਆਂ ਨੂੰ ਭਾਈ। ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਗੁਰੂ ਦੀ ਮਹਿਮਾ, ਗੁਰੂ ਦਾ ਗਿਆਨ ਲੈਂਦੇ ਰਹੀਏ ਭਾਈ, ਤਾਂ ਕਿ ਜਿਹੜਾ ਜੀਵਨ ਦੇ ਵਿੱਚ ਸਾਡੀ ਊਣਤਾਈ ਹੈ ਨਾ, ਹੌਲੀ ਹੌਲੀ ਇਹਨਾਂ ਊਣਤਾਈਆਂ ਨੂੰ ਪੂਰਾ ਕਰ ਲਈਏ ਅਸੀਂ। ਕਿਉਂ ਪਰਮਾਤਮਾ ਜਿਹੜੇ ਗੁਣਾਂ ਤੋਂ ਵੀ ਹੋਣੇ ਆ ਉਹਨਾਂ ਨੂੰ ਗੁਣਵਾਨ ਬਣਾਉਂਦਾ ਗਾ। ਬਣਾਉਣਾ ਗੁਣਵਾਨ ਹੀ ਨਹੀਂ ਹੈ ਪਿਆਰਿਓ, ਮਨੁੱਖ ਨਹੀਂ ਕੋਈ ਕਿਸੇ ਨੂੰ ਬਣਾ ਸਕਦਾ ਗਿਆਨਵਾਨ, ਗੁਣਵਾਨ, ਪਰ ਗੁਣਵਾਨ ਗੁਰੂ ਤੋਂ ਮੰਗਣਾ ਅਸੀਂ। ਸਾਨੂੰ ਮੰਗਣ ਦੀ ਜਾਂਚ ਆ ਜਾਵੇ ਪਿਆਰਿਓ ਗੁਰੂ ਕੋਲੋਂ ਨਾ, ਇਹ ਕਥਾ ਦੁਆਰਾ, ਸਿਮਰਨ ਦੁਆਰਾ, ਇਹ ਗੁਰੂ ਦੇ ਮੰਗਤੇ ਆ, ਇਹਦੇ ਦਰ ਦੇ ਆਪਾਂ ਮੰਗਤੇ ਬਣ ਕੇ ਰਹਿਣਾ ਗਾ। ਤੇ ਮੰਗਤੇ ਬਣ ਕੇ ਰਵਾਂਗੇ ਤਾਂ ਬੜੀ ਖੈਰ ਪੈ ਜੂ। ਇਹਦੇ ਦਰ ਦੇ ਉੱਤੇ ਕੁਝ ਬਣ ਕੇ ਆ ਗਏ ਪਿਆਰਿਓ, ਫਿਰ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਕਿ ਸਾਧੂ ਕੋ ਮਿਲਨੇ ਜਾਈਐ, ਸਾਥ ਨ ਲੀਜੈ ਕੋਏ, ਪਾਛੈ ਪਾਉ ਨ ਦੀਜੈ ਆਗੈ ਹੋਏ ਸੋ ਹੋਏ। ਜੋ ਕੁਝ ਹੈ ਕਹਿੰਦੇ ਵੀ ਜੋ ਹੋਣਾ ਭਾਈ ਜ਼ਿੰਦਗੀ ਵਿੱਚ ਹੋਣਾ ਹੀ ਹੈ। ਬਸ ਸਾਧੂ ਨੂੰ ਮਿਲਣ ਵਾਸਤੇ ਜਦੋਂ ਜਾਈਏ ਨਾ, ਗੁਰੂ ਨੂੰ ਜਦੋਂ ਮਿਲਣ ਜਾਈਏ, ਆਪਣੀ ਹਉਮੈ ਨੂੰ, ਆਪਣੇ ਹੰਕਾਰ ਨੂੰ, ਆਪਣੇ ਗਿਆਨ ਨੂੰ ਤੇ ਆਪਣੇ ਜੋ ਕੁਝ ਅਸੀਂ ਅੰਦਰ ਪੰਡਾਂ ਚੱਕੀ ਫਿਰਦੇ ਆ ਨਾ ਹਉਮੈ ਦੀਆਂ, ਇਹਨਾਂ ਨੂੰ ਬਾਹਰ ਛੱਡ ਕੇ ਆਈਏ ਗੁਰੂ ਘਰ ਆਉਣ ਤੋਂ ਪਹਿਲਾਂ ਪਿਆਰਿਓ। ਗੁਰੂ ਘਰ ਦੇ ਅੰਦਰ ਐਂਟਰ ਹੋ ਗਏ ਨਾ, ਸਾਰੀਆਂ ਪੰਡਾਂ ਬਾਹਰ ਰੱਖ ਦਿਆ ਕਰੋ ਪਹਿਲਾਂ ਹੀ ਭਾਈ। ਹਉਮੈ ਦੀਆਂ, ਹੰਕਾਰ ਦੀਆਂ, ਆਸਾ ਤ੍ਰਿਸ਼ਨਾ ਵਾਸ਼ਨਾਵਾਂ ਵਿਕਾਰਾਂ ਦੀਆਂ ਪੰਡਾਂ ਬਾਹਰ ਰੱਖ ਕੇ ਫੇਰ ਕੁਝ ਮਿਲੂਗਾ। ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੈ ਕੋਈ।
ਐ ਨਹੀਂ ਆਖਿਆ ਵੀ ਕਿਸੇ ਨਾਲ ਨੂੰ ਲੈ ਕੇ ਜਾਣਾ, ਆਹ ਕੁਝ ਨਹੀਂ ਲੈ ਕੇ ਆਉਣਾ। ਆਪਣੀ ਹਉਮੈ ਨੂੰ, ਇਹਨਾਂ ਪੰਡਾਂ ਨੂੰ ਜਿਹੜਾ ਚੱਕੀ ਫਿਰਦਾ, ਗੁਰੂ ਜੀ ਕਹਿੰਦੇ ਬਾਹਰ ਰੱਖ ਕੇ ਹੀ ਮਨਾ ਮੇਰਿਆ, ਫਿਰ ਤੈਨੂੰ ਇਸ ਦਰ ਤੋਂ ਬਹੁਤ ਕੁਝ ਮਿਲ ਜੂਗਾ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸੰਗਰਾਂਦ ਦਾ ਭੋਗ ਭਾਈ ਸਾਢੇ ਕੁ ਨੌ ਵਜੇ ਪਾਇਆ ਜਾਊਗਾ। ਸੰਗਤਾਂ ਨੇ ਸੰਗਰਾਂਦ ਦੇ ਭੋਗ ਉੱਤੇ ਵੀ ਹਾਜ਼ਰੀਆਂ ਲਵਾਉਣੀਆਂ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।